ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਭੁੱਲਰ ਡੇਅਰੀ ਫਾਰਮ ਤੇ। ਸੋ ਓਨਰ ਬਾਈ ਸੰਦੀਪ ਸਿੰਘ ਭੁੱਲਰ ਵੀ ਹੁੰਦੇ ਆ ਦੋਸਤੋ, ਪਰ ਅੱਜ ਜਿਹੜੀ ਗੱਲ ਆ ਵੀਰ ਜੋਤੇ ਦੇ ਨਾਲ ਕਰਾਂਗੇ। ਸੋ ਬਿਲਕੁਲ ਗੈਰ ਹਾਜ਼ਰੀ ਦੇ ਵਿੱਚ ਵੀਰ ਜੋਤੇ ਬਿਲਕੁਲ ਅਟੈਂਡ ਕਰਦੇ ਆ ਪਸ਼ੂਆਂ ਨੂੰ। ਤੇ ਅੱਜ ਇਸ ਵੀਡੀਓ ਦੇ ਵਿੱਚ ਇੱਕ ਆਪਾਂ ਤੁਹਾਨੂੰ ਮੱਝ ਦਿਖਾ ਦਾਂਗੇ, ਬਿਲਕੁਲ ਤਾਜ਼ੀ ਸੂਈ ਸਵਾਈ ਆ ਤੇ ਸਮਾਂ ਕਿੰਨਾ ਹੋ ਗਿਆ ਸੂਈ ਨੂੰ, ਪੂਰੀ ਡਿਟੇਲ ਆ ਉਹ ਬਾਈ ਦੇ ਨਾਲ ਗੱਲਬਾਤ ਕਰਕੇ ਆਪਾਂ ਉਹਨਾਂ ਤੋਂ ਜਾਣਕਾਰੀ ਲੈ ਲਾਂਗੇ। ਸੋ ਜਿਸ ਵੀਰ ਨੂੰ ਮੱਝ ਪਸੰਦ ਆਊਗੀ, ਆਪਦੀ ਤਸੱਲੀ ਆ, ਤੁਸੀਂ ਘਰੇ ਚੁਵਾਈ ਕਰਕੇ ਦੋ ਟਾਈਮ ਤਸੱਲੀ ਕਰ ਸਕਦੇ ਹੋ। ਬਾਕੀ ਭਿੱਖੀਵਿੰਡ ਤੋਂ ਦੋਸਤੋ ਅੱਠ ਸੱਤ ਕਿਲੋਮੀਟਰ ਦੀ ਦੂਰੀ ਆ ਪਿੰਡ ਸੁਰ ਸਿੰਘ, ਤੁਸੀਂ ਖਾਸ ਵਿਜ਼ਿਟ ਕਰ ਲਿਓ। ਤੇ ਆਜੋ ਲੈਂਦੇ ਆ ਡਿਟੇਲ ਵਧੇਰੇ, ਕੀ ਇਨਫੋਰਮੇਸ਼ਨ ਆ ਇਸ ਮੱਝ ਦੀ। ਸੋ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਨਵਜੋਤ ਸਿੰਘ ਜੋਤੇ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਕੀ ਹਾਲ ਚਾਲ?
ਬਹੁਤ ਵਧੀਆ, ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ, ਕਿਰਪਾ ਮਹਾਰਾਜ ਜੀ ਦੀ।
ਚਲੋ ਵਧੀਆ ਚਾਹੀਦਾ। ਤੇ ਜੋਤੇ ਬਾਈ, ਪਸ਼ੂ ਅੱਜ ਬਾਕੀ ਸੇਲ ਹੋ ਗਿਆ, ਅੱਜ ਇਹ ਰਹਿ ਗਈ ਮੱਝ ਆਪਣੇ ਕੋਲ?
ਹਾਂ ਹਾਂ, ਇਹ ਰਹਿ ਗਈ ਹੈ, ਨਵੀਂ ਆਈ ਹੈ ਮੱਝ ਦੇ, ਬਾਕੀ ਸਾਰੇ ਸੇਲ ਹੋ ਗਏ ਪਸ਼ੂ।
ਇਹ ਅੱਜ ਹੀ ਆਈ ਮੱਝ?
ਹਾਂਜੀ, ਅੱਜ ਹੀ ਆਈ ਹੈ ਜੀ।
ਠੀਕ ਆ, ਸੂਈ ਆ, ਤਾਜੀ ਆ?
ਹਾਂਜੀ, ਤਾਜੀ ਸੂਈ ਹੈ, ਤੀਜਾ ਕੁ ਦਿਨ ਇਹਨੂੰ ਬੋਲੇ ਚੱਲੇ।
ਠੀਕ ਆ ਜੀ।
ਹਾਂਜੀ,
ਬੌਲੇ ਦੇ ਵਿੱਚ ਆ। ਤੇ ਆਪ ਸੂਆ ਕਿੰਨਵਾਂ ਜੀ?
ਸੂਆ ਦਾ ਸੰਧੂ ਸਾਹਿਬ ਆਖੀ ਐ ਦੂਜਾ ਜਾਂ ਕਿੰਨਵਾਂ, ਤੀਜਾ ਸੂਆ ਵਾ ਖਾਸ।
ਤੀਜਾ।
ਹਾਂਜੀ।
ਹੂੰ, ਤੀਜੇ ਸੂਬੇ ਦੇ ਵਿੱਚ ਆ ਦੋਸਤੋ, ਠੀਕ ਆ। ਕੋਈ ਵੀ ਰੱਬ ਦੀ ਸਮਝ ਨਾਲ ਤੀਜਾ ਮੰਨ ਲੇ, ਵੀਰਾਂ ਦਾ ਵੀ ਆਪਾਂ ਚਲੋ ਦੂਜਾ ਮੰਨ ਗਿਆ, ਪਰ ਤੀਜੇ ਸੂਏ ਦੇ ਵਿੱਚ ਲੱਗਦੀ ਪਈ ਆ। ਤੇ ਤਿੰਨ ਕੁ ਦਿਨਾਂ ਦਾ ਜਿਹੜਾ ਸਮਾਂ ਹੋ ਗਿਆ, ਤਿੰਨ ਕੁ ਦਿਨ ਹੋ ਗਏ ਆ ਸੂਈ ਨੂੰ। ਤੇ ਆਹ ਜਿਹੜੀ ਤੁਸੀਂ ਥਣ ਥੁਣ ਦੀ ਕੁਆਲਿਟੀ ਵੇਖ ਸਕਦੇ ਹੋ, ਠੀਕ ਹੈ ਜੀ। ਥਣ ਦਾ ਸਾਈਜ਼ ਚੰਗਾ ਬਿਲਕੁਲ, ਤੇ ਬਿਲਕੁਲ ਐਨ ਮੁੱਠੀ ਵਾਲਾ ਥਣ। ਜੋਤੇ ਬਾਈ, ਕਿੰਨਾ ਕੁ ਬੌਲਾ ਚਵਾਈ ਕੀਤੀ, ਕਿੰਨਾ ਕੁ ਹੈਗਾ ਦੋ ਡੰਗ?
ਸੰਧੂ ਸਾਹਿਬ, ਵਿਖਾਵਾ ਭਾਵੇਂ ਇਹਦੇ ਬਾਰਾਂ ਕਿਲੋ ਦਾ ਹੋਵੇ, ਭਾਵੇਂ ਤੇਰਾਂ ਦਾ ਹੋਵੇ, ਲੋਹੇ ਵਰਗਾ ਦੁੱਧ ਦਾ ਸਾਢੇ ਨੌ ਦਸ ਕਿਲੋ ਬੋਲਾ ਵਾਲੇ ਦੇ ਤੀਜੇ ਦਿਨ ਦੀ ਸੂਈ ਚ।
ਬੌਲਾ ਹੈਗਾ ਅੱਠ ਨੌ ਨੌ ਕਿਲੋ ਹੈਗਾ ਨਾ?
ਹਾਂਜੀ, ਮੈਂ ਨਾ ਸਾਢੇ ਨੌ ਦਸ ਦੇ ਵਿੱਚ ਵਿੱਚ ਹੋਊਗਾ, ਵਿਖਾਵਾ ਜ਼ਿਆਦਾ ਹੋਵੇ ਭਾਵੇਂ ਦੱਸਾਂਗੇ ਆਪਾਂ ਉਹਨਾਂ ਜਿੰਨਾ ਹੋਊਗਾ।
ਠੀਕ ਹੈ ਜੀ।
ਹਾਂਜੀ।
ਵੀ ਦੋਸਤੋ ਨੌ ਕਿਲੋ ਵੀਰਾਂ ਦਾ ਵੀ ਬਿਲਕੁਲ ਜਿਹੜਾ ਨੈਟ ਹੁਣ ਮੌਕੇ ਤੇ ਬੌਲਾ ਹੈ ਉਹ ਹਾਜ਼ਰ ਆ, ਤੇ ਮੇਲ ਕਾਫ ਆ ਥੱਲੇ, ਠੀਕ ਹੈ ਜੀ, ਕੱਟਾ। ਸੋ ਬਾਕੀ ਆਪਾਂ ਖੋਲ ਕੇ ਤਸੱਲੀ ਨਾਲ ਤੁਹਾਨੂੰ ਜਿਹੜੀ ਇਹ ਮੱਝ ਵੀ ਦਿਖਾ ਦਿੰਦੇ ਆ। ਤੇ ਆਹ ਜਿਹੜੀ ਦੋਸਤੋ ਸ਼ਾਮ ਦੇ ਟਾਈਮ ਜਿਹੜੀ ਆਪਾਂ ਅੱਜ ਵੀਡੀਓ ਬਣਾ ਰਹੇ ਆ ਪੱਚੀ ਜੁਲਾਈ ਨੂੰ, ਸੋ ਸਮਾਂ ਤੁਸੀਂ ਨੋਟ ਕਰ ਲਓ, ਸ਼ਾਮ ਸਾਢੇ ਕੁ ਪੰਜ ਵਜੇ ਦਾ ਹੈਗਾ, ਠੀਕ ਆ। ਸੋ ਜਿਸ ਵੀਰ ਨੇ ਖਰੀਦਣੀ, ਆਪਦੀ ਦੋ ਡੰਗ ਚਵਾਈ ਤੁਸੀਂ ਜ਼ਰੂਰ ਕਰ ਲਿਆ ਕਰੋ, ਕਿਉਂਕਿ ਬਹੁਤੇ ਵੀਰਾਂ ਦੇ ਜਿਹੜੇ ਦੋਸਤੋ ਕਮੈਂਟ ਆਉਂਦੇ ਆ, ਠੀਕ ਆ, ਇੰਨਾ ਦੁੱਧ ਨਹੀਂ ਹੋ ਸਕਦਾ, ਇੰਨਾ ਬੌਲਾ ਨਹੀਂ ਹੋ ਸਕਦਾ। ਸੋ ਵੈਰੀਫਾਈ ਕਰ ਲਿਆ ਕਰੋ, ਜੇਕਰ ਬਾਅਦ ਵਿੱਚ ਕੋਈ ਕਮੀ ਪੇਸ਼ੀ ਨਿਕਲਦੀ ਆ, ਤੁਸੀਂ ਕਮੈਂਟਾਂ ਰਾਹੀਂ ਜਿਹੜੀ ਗੱਲਬਾਤ ਕਰ ਸਕਦੇ ਹੋ, ਦੱਸ ਸਕਦੇ ਹੋ ਇੰਨਾ ਥੱਲੇ ਪਾਇਆ ਗਿਆ, ਇੰਨਾ ਦੁੱਧ ਸੀ, ਇੰਨਾ ਬੌਲਾ ਸੀ।
ਸੰਧੂ ਸਾਹਿਬ, ਆਪਣੇ ਘਰੇ ਭਾਵੇਂ ਕੋਈ ਦੋ ਟਾਈਮ ਤਸੱਲੀ ਕਰਕੇ ਲਏ, ਤਿੰਨ ਟਾਈਮ ਕਰ ਲਏ, ਆਪਾਂ ਤਾਂ ਇਹ ਕਹਿੰਦੇ ਕਿ ਆਪਣੇ ਘਰੇ ਕੋਈ ਭਾਵੇਂ ਦੋ ਦਿਨ ਰਹਿ ਗਏ ਤਸੱਲੀ ਕਰ ਲਏ, ਪਰ ਕੱਲ ਨੂੰ ਕੋਈ ਲਾਮਾ ਜਦੋਂ ਦਿੰਦਾ ਨਾ, ਉਹ ਕੰਮ ਗਲਤ ਹੈ।
ਹਾਂਜੀ ਹਾਂ,
ਘਰੇ ਖੜ ਕੇ ਭਾਵੇਂ ਦੁੱਧ ਪੂਰਾ ਹੀ ਹੋਵੇ, ਮੁੜ ਕੇ ਬਦਨਾਮੀ ਕਰਨ ਦਾ ਪੈਂਦੇ ਕਈ ਲੋਕ, ਉਹ ਕੰਮ ਗਲਤ ਆ।
ਹੂੰ, ਬਿਲਕੁਲ,
ਹਾਂ, ਕਿ ਜਦੋਂ ਸਾਡੇ ਘਰੇ ਕੋਈ ਚੀਜ਼ ਵੱਜੀ ਆ, ਤਸੱਲੀ ਕਰਕੇ ਖੜੋ ਆਪਦੇ ਨਿਰਖ ਪਰਖ ਕਰਕੇ, ਜਿੰਨਾ ਤੁਹਾਨੂੰ ਯਕੀਨ ਨਹੀਂ ਹੁੰਦਾ।
ਹੂੰ ਹੂੰ ਹੂੰ, ਬਿਲਕੁਲ।
ਹਾਂਜੀ।
ਇੱਕ ਇੱਕ ਵੀਰ ਦਾ ਕਮੈਂਟ ਸੀਗਾ ਬਾਈ ਜੋਤੇ ਵੀ, ਚਲੋ ਕਮੈਂਟ ਆਪਾਂ ਰੀਡ ਬਹੁਤ ਘੱਟ ਕਰਦੇ ਆ, ਚਲੋ ਵੇਖਣੇ ਵੀ ਪੈਂਦੇ ਆ।
ਹਾਂਜੀ।
ਉਹ ਵੀਰ ਕਹਿੰਦਾ ਸੀ ਵੀ ਸਾਡੇ ਘਰ ਦੀ ਸਾਨੂੰ ਗਾਰੰਟੀ ਦਿਆ ਕਰੋ ਵੀ ਜਿੰਨਾ ਮੰਨ ਲਓ ਵੀ ਅੱਠ ਨੌ ਲੀਟਰ, ਦਸ ਕਿਲੋ ਜਾਂ ਬਾਰਾਂ ਕਿਲੋ ਕਹਿ ਦਿੰਦਾ ਕੋਈ ਵਪਾਰੀ ਵੀਰ ਵੀ, ਜਦੋਂ ਅਸੀਂ ਘਰੇ ਚਵਾਈ ਕਰਦੇ ਆ ਸਾਨੂੰ ਉਹਦੀ ਗਾਰੰਟੀ ਦਿਆ ਕਰੋ।
ਹਾਂਜੀ।
ਉਹ ਉਹ ਹੁਣ ਉੱਥੇ ਵੀ ਕੀ ਕਰ ਸਕਦੇ, ਕੀ ਕਹਿ ਸਕਦੇ?
ਉੱਥੇ ਬਸ ਸੰਧੂ ਸਾਹਿਬ ਆਪਾਂ ਗਾੜੀ ਜਾ ਕੇ ਹੁਣ ਪੱਠਾ ਜਾਂ ਵੰਡ ਵੁੰਡ ਥੋੜਾ ਪਾਉਣਾ, ਹੁਣ ਕੋਈ ਇਹਨੂੰ ਚਾਰਾ ਪਾਵਾਂਗੇ ਕੁਛ ਤਾਂ ਹੀ ਕਿਸੇ ਦਊਗਾ।
ਹਾਂ
ਹੁਣ ਆਖੀ ਕਿ ਆਪਾਂ ਪਸ਼ੂ ਘਰੇ ਬੰਨ ਕੇ ਜਾਂ ਗਰਾਊਂਡੇ ਚੱਲ ਜਾਈਏ ਖੇਡਣ ਜਾਏ ਉਹਦੇ ਜਾਂ ਮੇਲੇ ਵੇਖਣ ਦਾ ਵੀ, ਉਹ ਫਿਰ ਵਪਾਰੀ ਦੀ ਥੋੜਾ ਗਰੰਟੀ ਹੈ ਕਿ ਬਾਰਾਂ ਲੀਟਰ ਦੁੱਧ ਆਖਿਆ ਤੇ ਦੋ ਤਿੰਨ ਟਾਈਮ ਤਸੱਲੀ ਕਰਾਈ ਦਿੱਤੀ ਤੇ ਅਗਲੇ ਘਰ ਦੇ ਜਾ ਕੇ ਚੋਊ।
ਹੂੰ ਹੂੰ
ਹੁਣ ਜਦੋਂ ਸੰਧੂ ਸਾਹਿਬ ਕੋਈ ਚੀਜ਼ ਆਪਦੇ ਘਰੇ ਚਲੀ ਗਈ, ਮੁੜ ਕੇ ਤਾਂ ਆਪ ਨੂੰ ਸਾਂਭ ਕਰਨੀ ਪੈਣੀ ਹੈ, ਤੇ ਸਾਂਭ ਕਰਾਂਗੇ ਤੇ ਨਾ ਤਾਂ ਹੀ ਦੇਣਾ ਵਾ।
ਬਿਲਕੁਲ, ਇਹ ਬਿਲਕੁਲ ਇਹ ਉਹਨਾਂ ਵੀਰਾਂ ਦੇ ਸਵਾਲ ਆ ਜਿਹੜੇ ਕਈ ਵੀਰ ਕਮੈਂਟ ਦੇ ਵਿੱਚ ਤੁਸੀਂ ਕਰਦੇ ਹੋ ਦੋਸਤੋ, ਕਮੈਂਟ ਜ਼ਰੂਰ ਕਰਿਆ ਕਰੋ, ਪਰ ਉਹ ਜਿਹੜੇ ਆਪਾਂ ਸਵਾਲ ਵੀ ਪੁੱਛ ਲਿਆ ਕਰਾਂਗੇ ਵਪਾਰੀ ਵੀਰਾਂ ਤੋਂ ਵੀ ਬਿਲਕੁਲ ਜਿਹੜੀ ਆਹ ਗੱਲਬਾਤ ਕਹੀ ਗਈ ਕਿੰਨੀ ਕੁ ਸਹੀ ਆ।
ਹਾਂਜੀ।
ਇਸ ਕਰਕੇ ਦੋਸਤੋ ਦੁੱਧ ਜਿਹੜਾ ਮੌਕੇ ਦਾ ਦੱਸਿਆ ਜਾਂਦਾ ਵੀ ਜਿਹੜੀ ਕੋਈ ਦੋ ਚਾਰ ਡੰਗ ਰੱਖ ਕੇ ਮਾਲਕ ਵੱਲੋਂ ਵਪਾਰੀ ਵੀਰ ਵੱਲੋਂ ਜਿਹੜੀ ਚਵਾਈ ਕੀਤੀ ਹੁੰਦੀ ਆ ਉਹਦੇ ਬਿਹਾਫ ਤੇ ਜਿਹੜਾ ਦੁੱਧ ਦੱਸਿਆ ਜਾਂਦਾ। ਕੱਲ੍ਹ ਨੂੰ ਦੋ ਚੌਂ ਦਿਨਾਂ ਬਾਅਦ ਤੁਸੀਂ ਬਹੁਤੇ ਵੀਰ ਕਹਿੰਦੇ ਹੋ ਵੀ ਕਹਾਂ ਸਾਡੇ ਘਰੇ ਦੋ ਚਾਰ ਡੰਗ ਚੋ ਕੇ ਅਸੀਂ ਜੇ ਦਸ ਕਿਲੋ ਨਹੀਂ ਨਿਕਲਿਆ ਤੇ ਫਿਰ ਉੱਥੇ ਕੀ ਕੀਤਾ ਜਾਵੇ। ਠੀਕ ਹੈ ਜੀ, ਉੱਥੇ ਸੇਵਾ ਹੈ, ਸੇਵਾ ਜਿੰਨੀ ਤੁਸੀਂ ਵਧੀਆ ਚੰਗੇ ਢੰਗ ਨਾਲ ਕਰ ਲਓਗੇ, ਦੁੱਧ ਪਸ਼ੂ ਨੇ ਕੱਢ ਹੀ ਦੇਣਾ। ਤਾਜ਼ਾ ਸੋਇਆ ਪਸ਼ੂ ਕੋਈ ਤੋਕੜ ਪਸ਼ੂ ਨਹੀਂ ਹੁੰਦਾ, ਤਾਜ਼ਾ ਸੋਇਆ ਪਸ਼ੂ ਜਿਹੜਾ ਦੋਸਤੋ ਦੁੱਧ ਤੇ ਹੌਲੀ ਹੌਲੀ ਚੜ੍ਹਦਾ। ਤੇ ਜੋਤੇ ਬਾਈ ਨੂੰ ਖੋਲ ਕੇ ਦਿਖਾਈਏ ਵੀਰ।
ਲਓ ਬਾਈ।
ਰਹੀ ਗੱਲ ਜਿਹੜੀ ਦੋਸਤੋ ਸੂਇਆਂ ਦੀ, ਸੂਏ ਵਿੱਚ ਬਹੁਤੇ ਵੀਰ, ਕਿਉਂਕਿ ਹਰ ਇੱਕ ਵੀਰ ਦੀ ਆਪੋ ਆਪਣੀ, ਮੈਂ ਪਹਿਲਾਂ ਜਿਹੜੀ ਨੋਟ ਕਰਾ ਦਿੰਦਾ ਹੁੰਦਾ ਵੀ ਸਮਝ ਜਿਹੜੀ ਹਰ ਇੱਕ ਦੀ ਆਪੋ ਆਪਣੀ ਆ। ਦੂਜੇ ਕਿਹਾ ਸੂਆ ਤੁਸੀਂ ਤੀਜੇ ਮੰਨ ਸਕਦੇ ਹੋ, ਤੀਜੇ ਕਿਹਾ ਸੂਆ ਤੁਸੀਂ ਚੌਥੇ ਮੰਨ ਸਕਦੇ ਹੋ, ਕਿਉਂਕਿ ਇੱਕ ਦੇ ਸੂਏ ਦਾ ਜੇ ਅੱਗਾ ਪਿੱਛਾ ਤੁਹਾਨੂੰ ਲੱਗਦਾ ਤੁਸੀਂ ਆਪਦੀ ਅਕੋਰਡਿੰਗ ਆਪਦੀ ਸਮਝ ਨਾਲ।
ਪਰ ਨਹੀਂ ਸੰਧੂ ਸਾਹਿਬ, ਆਪਾਂ ਇਹ ਗੱਲ ਕਹਿੰਦੇ ਖਾਸ ਇਹਦਾ ਤੀਜਾ ਸੂਆ ਵਾ, ਖਾਸ ਹੀ।
ਹਾਂਜੀ,
ਆਪਾਂ ਦੂਜਾ ਨੂੰ ਕਹਿੰਦੇ, ਆਪਾਂ ਕਹਿੰਦੇ ਤੀਜਾ ਵਾ ਜਿਹੜਾ ਹੈਗਾ।
ਬਾਕੀ ਇਸ ਮੱਝ ਦਾ ਤੀਜਾ ਸੂਆ ਬਾਈ ਜੋਤਾਂ ਦਾ ਵੀ ਤੀਜਾ ਸੂਆ ਹੈ, ਠੀਕ ਹੈ ਜੀ। ਬਾਕੀ ਆ ਤੁਸੀਂ ਪਿੱਠ ਪੁੜੇ ਤੋਂ ਚੈੱਕ ਕਰੋ, ਤਸੱਲੀ ਕਰੋ ਹਵਾਨੇ ਤੋਂ, ਐਨ ਪੂਰੀ ਤਸੱਲੀ ਵਾਲੀ ਆ। ਵੇਖੋ ਜੀ ਥਣ ਦੇ ਵਾ ਵੇਖੋ ਕਾਫੀ ਖੂਬਸੂਰਤ ਚੌਰਸ ਬਿਲਕੁਲ ਆਰਡਰ ਦੀ ਮਾਲਕ ਆ। ਬਾਕੀ ਥਣ ਤੁਹਾਨੂੰ ਬਿਲਕੁਲ ਗਲਾਸ ਵਰਗੇ ਜਿਹੜੇ ਦੋਸਤੋ ਥਣ ਨੇ, ਸਾਈਜ਼ ਚੰਗਾ ਥਣਾਂ ਦਾ ਤੇ ਬਿਲਕੁਲ ਪਤਲੇ ਚੰਮ ਦੇ ਵਿੱਚ, ਪਿੰਡਾ ਵੇਖੋਗੇ ਬਿਲਕੁਲ ਪਤਲੀ ਚਮੜੀ ਹੈ। ਬਾਕੀ ਮੂੰਹ ਮੱਥੇ ਦੀ ਵੀ ਚੰਗੀ ਆ, ਬਿਲਕੁਲ ਸਿੰਗੀ ਸੁੰਗੀ ਕਾਫੀ ਵਧੀਆ, ਠੀਕ ਹੈ ਜੀ। ਤੇ ਮੱਝ ਸਰੀਰਕ ਢਾਂਚੇ ਵੇਖੀਏ ਤਾਂ ਬਿਲਕੁਲ ਜਿਹੜੀ ਮੀਡੀਅਮ ਹਾਈਟ ਤੋਂ ਪਲੱਸ ਤੁਸੀਂ ਅਕਾਊਂਟ ਕਰ ਸਕਦੇ ਹੋ। ਆ ਵੇਖੋ ਜੀ, ਤੋਰ ਤੇ ਜੋਤੇ ਬਈ ਲੰਮਾ ਹੀ ਤੋਰ ਦਿਓ ਫਿਰ।
ਲਓ ਬਾਈ।
ਆ ਲਓ ਜੀ, ਠੀਕ ਆ, ਬਿਲਕੁਲ ਤਾਜ਼ੀ ਸੂਈ ਸਵਾਈ ਆ ਦੋਸਤੋ ਮੱਝ, ਠੀਕ ਆ। ਰੇਟ ਦੀ ਵੀ ਗੱਲ ਆ ਜਾਂਦੀ ਆ, ਰੇਟ ਬਹੁਤੇ ਵੀਰ ਕਹਿੰਦੇ ਆ ਵੀ ਹਨਾ ਮੁੱਲ ਜ਼ਿਆਦਾ ਜਾਂ ਕੁਝ ਵੀ ਆ। ਵਪਾਰੀ ਵੀਰ ਨੇ ਆਪਣੀ ਡਿਮਾਂਡ ਜਿਹੜੀ ਰੱਖਣੀ ਹੁੰਦੀ ਆ, ਮੰਗ ਕਰਨੀ ਹੁੰਦੀ ਆ। ਬਾਕੀ ਤੁਸੀਂ ਕਿੱਥੋਂ ਕੁ ਤੱਕ ਤੋਲ ਮੋਲ ਕਰ ਸਕਦੇ ਹੋ ਉਹ ਤੁਸੀਂ ਘਰ ਵਿਜ਼ਿਟ ਕਰਕੇ ਜਿਹੜੀ ਆ ਦੋਸਤੋ ਗੱਲਬਾਤ ਕਰ ਲਿਆ ਕਰੋ।
ਜੋਤੇ ਬਾਈ, ਮੱਝ ਤਾਂ ਚਲੋ ਆਪਦੀ ਥਾਂ ਤੇ ਜੋ ਵੀ ਚੰਗੀ ਹੈ, ਬਹੁਤ ਵਧੀਆ, ਤਾਜੀ ਸੂਈ, ਕੀ ਮੁੱਲ ਕਰਦੇ, ਡਿਮਾਂਡ ਕੀ ਹੈ?
ਸੰਧੂ ਸਾਹਿਬ, ਮੁੱਲ ਭਾਵੇਂ ਅੱਸੀ ਕਰੀਏ, ਭਾਵੇਂ ਪਚਾਸੀ ਕਰੀਏ, ਹਾਂ ਨਾ ਹੀ ਛਿਹੱਤਰ ਹਜ਼ਾਰ ਦੀ ਦੇਣਾ, ਉਹ ਤੋਂ ਮਾਨਤਾਨ ਕਰ ਦਾਂਗੇ।
ਹਾਂਜੀ,
ਹਾਂਜੀ, ਮਾਨਤਾਨ ਕਰ ਦਾਂਗੇ ਸੰਧੂ ਸਾਹਿਬ।
ਛਿਹੱਤਰ ਹਜ਼ਾਰ ਦੇ ਵਿੱਚੋਂ। ਠੀਕ ਹੈ ਜੀ, ਛਿਹੱਤਰ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਨ ਹੋ ਜਾਊਗਾ।
ਹਾਂਜੀ,
ਠੀਕ ਹੈ ਜੀ, ਛਿਹੱਤਰ ਹਜ਼ਾਰ ਦੇ ਵਿੱਚੋਂ ਜਿਹੜਾ ਉਹ ਮਾਨਤਨ ਹੋ ਜਾਊਗਾ।
ਬਾਕੀ ਕੱਦ ਕਾਠ ਵਾਲੀ ਹੈ, ਲੇਵਾ ਚੰਗਾ, ਤਾਜੀ ਸੂਈ ਹੈ ਜੀ।
ਬਾਕੀ ਜਿਹੜਾ ਹਵਾਨਾ ਪੂਰਾ ਬੈਕ ਸਾਈਡ ਤੋਂ ਤੁਹਾਨੂੰ ਹਰ ਪਾਸੇ ਇੱਕ ਵਾਰੀ ਫਿਰ ਚੈੱਕ ਕਰਾ ਦਿੰਦੇ ਆ। ਆਹ ਦੇਖੋ,
ਨਹੀਂ, ਪੰਜ ਜਣੀ ਦਾ ਮੁੱਲ ਕੀ ਹੁੰਦਾ?
ਲਓ ਜੀ। ਠੀਕ ਹੈ ਜੋਤੇ ਭਾਈ, ਆ ਨੰਬਰ ਬੋਲ ਗਏ ਆਪਣੇ?
ਨੰਬਰ ਚੁਰਾਸੀ ਤਿੰਨ ਸੱਤਰ ਅਠੱਤੀ ਨੌ ਉਨਤਾਲੀ, ਇੱਕ ਹੈਗਾ ਜੀ ਤਿਹੱਤਰ ਚਾਰ ਤਿਹੱਤਰ ਤਿਹੱਤਰ ਦੋ ਸੌ ਉਨੱਤੀ ਜੀ।
ਹਾਂਜੀ, ਠੀਕ ਠੀਕ ਹੈ ਜੀ।
ਹਾਂਜੀ।
ਇਹ ਨੰਬਰ ਆ ਜਿਹੜੇ ਦੋਸਤੋ ਵੀਰ ਜੋਤੇ ਦੇ ਆ, ਠੀਕ ਹੈ ਜੀ। ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਕਾਲ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।